ਲੈ ਬਾਈ, ਸੌਦਾ ਹੋ ਗਿਆ। ਸੌਦਾ ਕਾਹਦਾ ਹੋਇਆ ਅੱਜ ਹੁਣ?
ਛਤਰੀ ਦਾ।
ਕੱਲੀ ਛਤਰੀ ਸੌਦਾ ਹੋਇਆ।
ਛਤਰੀ ਦਾ ਲਾ ਕੇ।
ਚੰਗਾ ਭਾਰਤ ਪਾਈ ਚ ਤਾਂ ਬੱਸ ਕਰਾਤੀ। ਇਹ ਵੀ ਜਾਣਾ ਇੱਕ ਦੋ ਦਿਨ ਚ ਹੁਣ ਹੁੱਡ ਲਵਾਉਣੀ ਤੇ ਏਸੀ ਵਾਲਾ।
ਜੀਓ ਜਗ੍ਹਾ ਹਲੀ ਪੂਰੀ ਪੂਰੀ ਜੀਓ ਆ।
ਕਿੱਦਾਂ ਤੂੰ ਤਾਂ ਫੜੀ ਵੀ ਹੋਵਾ।
ਤੇ ਹੁਣ ਮੇਰੇ ਕੱਪੜੇ ਠੀਕ ਆ, ਲੋਰ ਜੀ ਪਾ ਕੇ ਲੰਘ ਜਾਣਾ ਹੁਣ।
ਜਾ
ਉੱਥੇ ਕਿਤੇ ਹੋਵਾਂ ਕੱਦੂ ਕਰਨ ਜਾ ਕੇ ਚੱਲ ਆਪਣਾ
ਕੱਦੂ ਕਰਨਾ ਹੈ, ਕਹਿੰਦੇ ਪਟਿਆਲੇ ਨੂੰ ਜਾਣਾ।
ਕਿਤੇ ਮਹਿਮਾਨ
ਗੱਦੀ ਕਰਦਾ।
ਪਟਿਆਲੇ ਗਿਆ ਤੇ
ਸਹੁਰੇ ਕਹਿੰਦੇ ਸਿੱਧਾ ਵੀ ਸਹੁਰੇ ਨੀ ਜਾਣਾ ਲੈ, ਹਜ਼ਾਰ
ਆਹੋ ਤਾਂ ਹੀ ਜਾਣਾ ਵੀ ਸਹੁਰੇ ਜਾਣਾ।
ਪਟਿਆਲੇ ਗਿਆ,
ਤਾਈਆਂ ਪਾਈ ਜਾਂਦਾ।
ਆਹ
ਦੇਖਦਾ ਸਹੀ ਲੈ ਆ
ਪਟਿਆਲੇ ਗਿਆ।
ਆਹੋ ਠੀਕ ਗੱਲ।
ਪੈ ਜਾਣਾ ਰੌਲ ਮਾਜਰੇ ਨੂੰ ਹੈ।
ਹਾਂ, ਅਸੀਂ ਤਾਂ ਹੁਣ ਬਾਗੂ ਨਹੀਂ ਬੰਦ, ਸਹੁਰੇ ਨੂੰ ਜਾਣ ਲੱਗੇ ਬਾਨਾ ਬਣ ਕੇ ਲੱਗ ਜਾਂਦੇ ਆ। ਚੱਲ ਬਿੱਟੀਆਂ ਮੱਕੀ ਬੈਠੀ
ਇਹ ਤਾਂ ਸਹੀ ਪਟਿਆਲੇ ਹੀ ਜਾਣਾ ਕਹਿੰਦਾ ਲੈ ਦੱਸ।
ਆਹ ਠੀਕ ਹੈ, ਤੋਰ ਕੱਟ ਕੇ ਜਾਣਾ ਲੈ।
ਵਾਹਿਗੁਰੂ ਸੱਚਾ ਪਾਤਸ਼ਾਹ ਬਲਵਾਸ਼ੀ ਤੋਂ।
ਸਤਿ ਸ੍ਰੀ ਅਕਾਲ ਜੀ ਬਾਈ।
ਸਤਿ ਸ੍ਰੀ ਅਕਾਲ ਜੀ। ਆ ਗਈ ਭਾਈ ਸੜਕ ਵਾਲੇ ਖੇਤ ਦੀ ਵਾਰੀ।
ਘਰੇ ਰਲਾ ਕੇ ਲਿਆਂਦਾ ਅੱਜ ਤਾਂ।
ਮੈਂ ਕਿਹਾ ਰਲਾ ਕੇ ਹੀ ਲੈ ਚੱਲਦੇ ਘਰੇ ਹੀ। ਕਿਹੜਾ ਫਿਰ ਮੈਂ ਪੱਲੀਆਂ ਪੁੱਲੀਆਂ ਚੱਕਦਾ ਫਿਰੂਗਾ ਗਾਇ ਦਾ। ਠੀਕ ਨੀ? ਬੜੀ ਸਫਾਈ ਕਰੀ ਆ ਵਾਲੇ ਆਲੇ ਤਾਂ ਮੈਂ ਬੜੀ ਸਫਾਈ ਕਰੀ ਇੱਧਰ ਐਨ। ਦੇਖ ਲਈ ਬੂਟੇ ਬੂਟੇ ਖੜੀ ਦੀ ਭੰਗੇ ਭੰਗ ਫੜੀ ਦੀ ਉਰੇ।
ਮੁੜੀਆਂ ਕਰਕੇ
ਦੋ ਚ ਪਾ ਲਾ ਇਹਨੂੰ। ਯੂਰੀਆ ਸਿੱਟਣ ਜਾਣਾ ਤਾਂ ਮੰਡ ਚ। ਹੁਣ ਯੂਰੀਆ ਦੇ ਮੈਂ ਆਹ ਪਾ ਲਾ ਜਿਹੜੇ ਲੱਗੇ ਵੇ ਆ। ਇੱਕ ਖੇਤ ਵਾਹੁਣਾ ਟਰੈਕਟਰ ਗਿਆ ਪਿਆ, ਹੁਣ ਉਹ ਕਾਲੇ ਵਾਲੇ ਜਾਂਦੇ ਆ। ਪਾ ਵੀ ਉਹਨੂੰ ਵੀ ਲੈ ਪਾ, ਛੇਤੀ ਕਰ
ਕਰ ਇੱਧਰ ਨੂੰ।
ਲੈ ਪਾ,
ਉਹ ਖੋਲ,
ਚੱਕ ਦੇ
ਹੱਥ ਨਹੀਂ ਪੈਂਦਾ ਇੱਧਰ।
ਪਾ ਦੇ, ਅੱਧਾ ਅੱਧਾ ਕਰੀ। ਵਾਹ
ਚੱਕ ਝੋਲੀ
ਹਟ ਪਾਏ ਸਾਰੇ
ਝੋਲੀ ਦਾ ਫੜ ਲੈ ਸਵਾਰ ਕੇ।
ਫੜੀ ਵੀ ਤੂੰ ਕਿੱਧਰ ਨੂੰ ਛੱਡਿਆ ਇਹ?
ਮੈਂ ਤਾਂ ਹੁਣ ਉਹ ਕਰੇ ਰਹੀ
ਮੈਂ ਤਾਂ ਝੋਲੀ ਫੜੀ ਵੀ ਉਹ ਦੇਖ ਲੈ ਆਪਣਾ ਚੱਕ, ਠੀਕ ਹੈ ਕਿ ਗਿਆ ਇਹ? ਕਾਹਨੂੰ ਛੱਡਦਾ, ਬਹੁਤ ਮਹਿੰਗਾ ਸੌਦਾ ਇਹ
ਠੀਕ ਹੈ, ਉਹ ਠੀਕ ਹੀ ਹੈ।
ਹੈ। ਤੇ ਬਣਾ ਤਾਂ ਲਿਆ ਹੁਣ ਚੱਕ ਦੇ ਖੜ ਗਿਆ
ਫੜ ਲੈਂਦੀ ਹੈ ਜੀਰੀ ਰੇਤੇ 'ਚ ਡੱਕਾ ਛੇਤੀ ਫੜ ਲੈਂਦੀ ਹੈ ਡਾਕਟਰ ਨਾਲ ਤੋਂ।
ਹੈ। ਇਹਦੇ ਮੈਂ ਫੜਦੀ ਹੈ ਡਾਕਟਰ, ਮੈਂ ਹੌਲੀ ਹੌਲੀ ਫੜਦੀ ਹੈ। ਪਾਣੀ ਦੇ ਫਰਕ ਆ, ਇੱਥੇ ਹਵਾ ਲੱਗੀ ਜਾਵੇ ਨਾ ਜੀਰੀ ਨੂੰ ਮਾੜੀ, ਫੇਰ ਠੀਕ ਰਹਿੰਦਾ।
ਹਾਂ ਹਾਂ
ਪਾਣੀ ਹੁਣ ਛੱਡ ਹੁੰਦਾ ਨਹੀਂ। ਉਹਨੂੰ ਪੁੱਛਾਂ ਵੀ ਖੜੀ ਹੈ ਕਿ ਚੱਲਦੀ ਹੈ?
ਹਾਂ, ਪੁੱਛ ਲੈ ਮੋਟਰ ਕਾ ਚੱਲਦੀ ਹੈ ਖੜੀ ਹੈ ਕਿ ਚਲਾ ਕੇ ਪਰੇ ਕਰ, ਪਾਣੀ ਪੈ ਜਾਊਗਾ।
ਹੋਰ ਕਿਆ।
ਦਵਾਈ ਪਈ ਵੀ ਕੱਲ ਦੀ।
ਉਹ ਉਹ ਲੀਕ ਤਾਂ ਨਹੀਂ ਹੈਗਾ ਜਮਾ ਹੀ ਹੈ ਨਾ? ਗੰਡੋਲੇ ਵਾਲੀ ਖੱਡ ਤਾਂ ਨਹੀਂ ਹੈਗੀ ਕੋਈ ਵੀ?
ਨਾ ਨਾ
ਠੀਕ ਹੈ ਇਹਨ
ਗਰਮੀ ਯਾਰ ਫੇਰ ਉਨੀ ਹੋ ਗਈ, ਕਿੰਨਾ ਮੀਂਹ ਪੈ ਲਿਆ। ਮੀਂਹ ਮੈਨੂੰ ਲੱਗਦਾ ਫੇਰ ਆਊਗਾ, ਹਵਾ ਚੱਲ ਪਈ ਅੱਜ ਤਾਂ। ਦੱਖਣ ਚੱਲਦਾ ਨਾ, ਮੀਂਹ ਆਊਗਾ।
ਹੁਣ ਆਇਆ ਦੱਖਣ। ਮੀਂਹ ਨਹੀਂ ਹੈਗਾ ਕਹਿੰਦੇ ਦੋ ਦਿਨ ਮੀਂਹ ਨਹੀਂ ਹੈਗਾ।
ਹੈਂ ਹਾਂ
ਮੇਰੀ ਗੱਲ ਸੁਣ ਲੈ ਹੁਣ ਤੂੰ ਇੱਕ, ਮੈਂ ਤਾਂ ਕਹਿੰਦਾ ਖੇਤ ਪਾਇਆ ਜਾ ਕੇ ਫੇਰ ਦੇਖੀ ਸਪਰੇ, ਜਿਹੜਾ ਕੱਖ ਕੰਡਾ ਸੁੱਕ ਜੂਗਾ, ਨਹੀਂ ਦੱਬ ਜਾਣਾ ਉਹਨੇ ਥੱਲੇ, ਜੇ ਮੀਂਹ ਪੈ ਗਿਆ ਤਾਂ ਵੀ ਚੱਕਰ ਨਹੀਂ। ਠੀਕ ਨਹੀਂ?
ਆਹੋ।
ਰੂਟਾ ਬੀਟਰ ਦੀ ਪਾੜ ਪਾੜ ਪਾਇਆ ਬਸ।
ਰੇ ਵੀ ਛੱਡ ਦੇ ਬਾਅਦ ਚ ਪਾਲੇ, ਰੇ ਵੀ ਛੱਡ ਦੇ ਪਹਿਲਾਂ ਬਾਹ ਕੇ।
ਹੈਂ ਨਾ ਨਾ ਰੇ ਪਾ ਕੇ ਜਾਉਂਗੇ ਇਹਨੂੰ ਕਿਆ ਦੋ ਫਾਂਟਾ ਜਾਣੇ, ਦੋ ਆਉਣੀਆਂ। ਇਹ ਸਪਰੇਅ ਕਰਨ ਚੱਲੇ, ਸਪਰੇਅ ਨੂੰ ਲੱਗਣਾ ਟਾਈਮ ਬਾਈ, ਮੰਡਮਾ ਬੱਟਾ ਪਕਾਨੀ ਹੌਲੀ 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 ਉੱਥੇ ਲੱਗਣਾ ਇਹਨੂੰ ਬਾਜੇ ਨੇ ਦੋ ਘੰਟੇ ਲੱਗ ਜਾਣੇ।
ਆ ਕਿਹੜਾ ਢੰਗ ਆ, ਹੌਲੀ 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 ਵਾਲਾ।
ਤੇ ਹੌਲੀ ਹੌਲੀ ਹੋਣੀ ਆ, ਨਹੀਂ ਉੱਪਰ ਗਿਰ ਗਈ ਉਹ ਵੀ ਤਾਂ ਹੀ ਹੋਊਗੀ ਜੇ ਹਵਾ ਬੰਦ ਹੋਊਗੀ, ਜੇ ਹਵਾ ਚੜ ਗਈ।
ਹਾਂ ਭੇਜਿਆ ਤਾਂ ਇੱਕ ਸਾਲ ਸਪਰੇਅ ਕਰਨ ਡੌਲਾਂ ਪਰ ਸਾਰੀ ਜੀਰੀ ਫੂਕਿਆ ਦਾ ਕਹਿੰਦੇ ਨਹੀਂ ਫੂਕੀ।
ਉਹ ਬਸ ਕਰ ਇਹ ਹੁੱਕੀ ਤੁਸੀਂ ਇਹ ਥੋੜਾ ਜਿਹਾ ਖੇਤੀ ਕਰਨੇ ਵਾਲਾ।
ਹੁਣ ਆਪੇ ਕਹਿੰਦਾ ਮੈਂ ਤਾਂ ਜੀਰੀ ਚ ਨਹੀਂ ਹੋਣੀ, ਰੜੀ ਡੌਲ ਪਰ ਕਰ ਦੂੰਗਾ।
ਜੇ ਮੈਂ ਹੁਣ ਇਹ ਬੱਟਾ ਪਰ ਕਰਨ ਲੱਗ ਗਿਆ, ਤੂੰ ਕਿਆ ਕਰੂੰਗਾ?
ਹਾਂ ਮੈਂ ਸਪਰੇਅ ਕਰ ਸਕਦਾ, ਮੈਂ ਖੇਤ ਵੀ ਵਾਕਿਆ ਸਕਦਾ ਕਿ ਹਨਾ
ਹਾਂ ਤੇ ਇਹਦੇ ਵੀ ਟਲ ਜਿਹੜਾ ਬੱਟਾ ਵਾਲੀ ਇਹਦੇ ਸਭ ਕੁ ਕਰ ਸਕਦਾ, ਸਭ ਕੁ ਕਰ ਸਕਦਾ ਮੈਂ।
ਸਪਰੇਅ ਤਾਂ ਕਰੇ ਸਕਦਾ।
ਹੂੰ
ਸਪਰੇਅ ਤਾਂ ਤੈਂ ਕਰ ਕਰਕੇ ਕਰਤੀ ਜੇ ਮੈਨੇ ਨੂੰ ਉੱਧਰ ਨਾਲੇ ਕੰਮ ਨਿਬੜ ਜਾਣਾ, ਮੈਂ ਖੇਤ ਬਾਹ ਹੋਣਾ।
ਕਾਹਦਾ ਪੱਟਾ ਪੁੱਟਾ ਬਣੀ ਮੇਤੇ ਹੁਣੀ।
ਆਹ ਦੇਖ ਲੈ ਇੱਧਰ,
ਹਾਂ ਤਾਂ ਠੀਕ ਹੈ ਗੱਲ, ਜੇ ਇੱਕ ਟੱਕਾ ਵੀ ਹੋਊਗਾ ਗਲ ਪੈ ਜਾਂਦਾ ਮੇਰੇ, ਕਹਿੰਦਾ ਆਗਾ ਤੇ ਫੁੱਕਿਆ। ਮੈਂ ਫਿਰ ਵੀ ਤੁਸੀਂ ਕਰਿਆ,
ਅੱਜ ਹੋਣੀ ਹੋਣੀ ਹਵਾ ਦੱਖਣ ਚੜ ਗਏ ਆ ਬਸ।
ਜੇ ਦਬ ਗਿਆ ਤਾਂ ਕਰਿਆ ਨਹੀਂ, ਨਹੀਂ ਖੇਤ ਪਾਇਆ ਉਹ ਬਸ ਖੇਤ ਪਾਇਆ ਉਹਨੂੰ, ਸ਼ਾਮ ਨੂੰ ਬੱਟ ਲਾ ਦੂੰਗੇ ਉਹਦੀ।
ਹਾਂ
ਠੀਕ ਨਹੀਂ ਗੱਲ?
ਹਾਂ
ਭਈਆ ਆ ਗਿਆ ਕਾਗਜ਼ ਲਾ ਦੂੰਗੇ ਉਹਦਾ, ਜੇ ਨਾ ਕਰੇ ਕਾਗਜ਼ ਆਪਾਂ ਹੀ ਦੇਖ ਲੂੰਗੇ
ਠੀਕ ਆ। ਭਈਆ ਦਾ ਕੱਲ ਨੂੰ ਪਰਸੋਂ ਨੂੰ ਆਉਣਾ ਉਹਨੇ ਕੱਲ ਕੱਲ ਨੂੰ ਆਊਗਾ।
ਭਈਏ ਨਾ, ਫਿਰ ਆਪਾਂ ਹੀ ਦੇਖ ਲੂੰਗੇ।
ਆਹੋ
ਠੀਕ ਨਹੀਂ? ਚੱਲ ਹੁਣ ਧਰ ਲਾ ਬਾਣਾ, ਖੂੰਜਾ ਤਾਂ ਕੱਢਿਆ ਸੀ ਪਹਿਲਾਂ, ਐਡੀ ਨਾ ਧਰ ਫਿਰ
ਨਾ ਖੁੰਝਾ ਕੱਢ ਦਵਾਂ।
ਫਿਰ ਉਰੇ ਨੂੰ ਆਉਂਗਾ ਮੁੜ ਕੇ।
ਹਾਂ
ਆਇਆ ਫਿਰ
ਇਹ ਪਾਉਂਦਾ ਯਾਰ।
ਰੇਤੇ ਮਾਰੇ ਪਾਉਣੇ ਨਜ਼ਾਰਾ ਸਾਲੀ ਪੈ ਪੈਰਾਂ ਨੂੰ ਮਿੱਟੀ ਨਹੀਂ ਲੱਗਦੀ। ਮੰਡ ਮਾ ਸਾਲੀ ਡਾਕਰ ਤੁਰਨ ਨਹੀਂ ਦਿੰਦੀ ਹੈਗੀ। ਗਰਮੀ ਇੰਨੀ ਗਰਮੀ ਆਉਂਦੀ, ਇੰਨਾ ਸਾਹ ਚੜਦਾ, ਬੱਖੀਆਂ ਚੜ ਜਾਂਦੀਆਂ ਉੱਥੇ। ਕੱਲ ਪਾਇਆ ਸੀ ਵੀਡੀਓ ਦਾ ਕਿਆ ਬਣਨੀ, ਸਾਡੇ ਸਾਹ ਸਾਹ ਨਹੀਂ ਰਲਦਾ, ਸਾਲਾ ਐ ਧੱਕ ਧੱਕ ਪਾਤਾ ਤਾਂ ਕਾਲਜਾ। ਡਾਕਰ ਜ਼ਮੀਨ ਦਾ ਬਹੁਤ ਫਰਕ ਹੈ ਬਾਈ, ਇੱਕ ਢਵਾਈ ਬਹੁਤ ਦੂਰ ਪੈ ਜਾਂਦੀ ਹੈ ਸਾਲੇ। ਐ ਹੁਣ ਰੇਤੇ ਮਾ ਦੇਖ ਲੱਗਦੀ ਪੂਰਾ ਪੈਰ ਨੂੰ ਮਿੱਟੀ, ਛੋਟੀ ਜ਼ਮੀਨ ਦਾ ਫਰਕ ਹੈਗਾ। ਅੱਧਾ ਯੂਰੀਆ ਦਾ ਪਾਤਾ, ਅੱਧਾ ਪਾਤਾ ਬਾਰਾਂ ਬੱਤੀ ਸੋਲਾਂ, ਅੱਧਾ ਸੋਫਰ, ਇੱਕ ਪਾਤੀ ਸਲਫਰ, ਇੱਕ ਇੱਕ ਪੈਕਟ ਬਥੇਰਾ ਹੈ। ਮੈਂ ਤਾਂ ਕਿਹਾ ਹੁਣ ਮੱਕੀ ਮੁੱਕੀ ਉਹ ਵਿੱਚੇ ਕਰਦੇ ਗੋਲ, ਕੱਲ ਖੁੱਲ੍ਹ ਦੇਖ ਕੇ ਬਾਅਦ ਦੇ ਵਿੱਚੇ ਦਲੀ ਨੂੰ ਕਿਹੜੇ ਕੱਲ ਨੂੰ ਲੇਟ ਕਰੀ ਜਾਂਦੇ, ਲੇਟ ਹੁੰਦਾ ਕੰਮ। ਹੁਣ ਪਨੀਰੀ ਚੜ੍ਹਦੀ ਜਾਂਦੀ ਹੈ। ਪਹਿਲੀ ਤਾਂ ਹੁਣ ਦੋ ਮਹੀਨੇ ਦੀ ਹੋ ਚੱਲੀ ਅੱਗੇ, ਉਹਦਾ ਤਾਂ ਫਾਇਦਾ ਨਹੀਂ ਕੋਈ ਹੈ ਨਾ। ਬਾਅਦ ਵਿੱਚ ਹੁਣ ਤਾਂ ਹਨਾ, ਹੁਣ ਤਾਂ ਹਲੀ ਗੱਠ ਬਣ ਗਈ ਥੱਲੇ ਪਨੀਰੀ ਨੂੰ, ਉਹਦਾ ਹੁਣ ਫਾਇਦਾ ਨਹੀਂ ਲਾ ਕੇ ਨਾ ਉਹਨੇ ਬੂਝਾ ਕਰਨਾ ਨਾ ਬਾਤ ਆ। ਜਿਹੜੀ ਪਨੀਰੀ ਨੂੰ ਗੱਠ ਜੀ ਬਣ ਜਾਵੇ ਥੱਲੇ, ਸਮਝ ਲਾ ਪੱਕ ਗਈ ਉਹ। ਇਹ ਕਿਆ ਕਰਦਾ ਹੁਣ? ਇਹਨੂੰ ਕੱਢੂਗਾ ਪਹਿਲਾਂ ਬਾਗ ਨੂੰ। ਮੈਂ ਹੁਣ ਜੱਥੇ ਕੋਲ ਜਾਵਾਂ ਫਿਰ। ਹਾਂ ਕੰਧ ਕੋਲ ਆ ਗਿਆ। ਅੱਛਾ, ਐਂ ਧਰੂਗਾ ਛੋਟੇ ਲੋਟ, ਛੋਟੇ ਲੋਟ ਧਰੂਗਾ ਭਾਈ ਹੈ ਨਾ, ਲੰਬੇ ਵੀ ਪੈ ਸਕਦਾ ਤਾਂ ਫਿਰ ਉਹ ਥੋੜਾ ਖੁੰਝਾ ਵੱਜ ਜਾਂਦਾ ਉੱਥੇ, ਜੇ ਫਾਂਟ ਵੱਜ ਜਾਂਦੀ ਇੱਕ ਜਾ ਕੇ।
ਐਂ ਬਣਦਾ, ਐਂ ਬਣਦਾ।
ਜੇ ਛੋਟੇ ਲੋਟ ਪਾਉਂਦਾ ਤਾਂ ਸੈੱਟ ਰਹਿੰਦਾ। ਹਾਂ, ਇੰਨਾ ਫਰਕ ਹੈ। ਚੱਲ ਇੱਕ ਤੇ ਐਂ ਲੱਗ ਜੂਗੇ ਖਾਲੇ ਖਾਲ। ਹੁਣ ਤਾਂ ਛੋਟੇ ਲੋਟ ਪਾਉਣਾ ਹੈ।
ਨਾ ਨਾ ਲੰਬਾ ਚੱਲਣਗੇ ਆਇਓ।
ਹਾਂ, ਤੇ ਤੂੰ ਤਾਂ ਹੋਗਾ ਦੂਰ।
ਹੁਣ ਕਿੱਥੇ ਹੋ ਗਿਆ ਯਾਰ, ਮੈਂ ਤਾਂ ਸਿੱਧਾ ਜਾਣਾ ਏ।
ਚੱਲ ਫਿਰ
ਵਾਹ, ਫਿਰ ਤਾਂ ਲੱਗ ਗਈ ਤਾਂ
ਪੈ ਗਿਆ ਉਹ ਭਾਈ। ਟਾਈਮ ਤਾਂ ਕੁਝ ਲੱਗਦਾ ਜੋ ਜਣੇ ਥੋੜਾ ਮੂੰਹ, ਗਰਮੀ ਬਹੁਤ ਹੈ, ਸਾਹ ਸਾਹ ਨਹੀਂ ਰਲਦਾ ਫਿਰ। ਸੌਣੇ ਦਾ ਟਾਈਮ ਆ ਕਹਿੰਦਾ ਇੱਕ ਇੱਕ ਫਾਂਟ ਗਈ ਕਾਈ, ਇੱਕ ਗਈ ਕਾਈ, ਬਸ ਪੈ ਗਿਆ ਛੇ ਵਿੱਘੇ ਬਾ ਜਗ੍ਹਾ ਮਾ। ਇਹਨੂੰ ਹੱਥ ਨਾਲ ਲਾਈ ਖਾਈ ਜਿਹਨੂੰ ਐ ਕੁਛ ਨਹੀਂ ਪਤਾ ਹੁੰਦਾ ਬਰਸਾਤ ਚ, ਹੈ ਕਿ ਨਹੀਂ? ਠੀਕ ਹੈ ਭਾਈ, ਖੱਜਾ ਖੁੱਜਾ ਦੂਰ ਰਹੇ ਬਰਸਾਤ ਮਾ। ਪਾਣੀ ਹੈਗਾ ਟੂਟੀ ਮਾ? ਹਾਂ, ਬਸ ਆਊਗਾ ਮੈਂ ਤੇ ਗੰਨੇ ਦਸ ਵਜੇ ਮੈਂ ਕੱਲ ਆਇਆ ਨੂੰ ਮੈਂ ਕੰਮ ਦਾ ਕਰਿਆ ਇਹਦਾ ਆਉਂਗਾ ਜੀ ਮੈਂ।
ਲਓ ਜੀ ਬਾਈ, ਪਹੁੰਚ ਗਏ ਝੱਲੀਆਂ।
ਚੱਲੀ ਆ ਗਏ।
ਮੈਂ ਬਾਪੂ ਨੂੰ ਬਹੁਤ ਜ਼ੋਰ ਲਾਇਆ, ਮਾਂ ਵੀ ਆਹ ਰਹਿ ਗਈ ਜਿਹੜੀ ਤਿੰਨ ਕੁ ਵਿੱਘੇ ਜਗ੍ਹਾ, ਸਾਢੇ ਤਿੰਨ ਵੀ ਚ ਗੰਨਾ ਬੀਜ ਤੇ, ਮੰਨੀ ਨਹੀਂ ਨੇ ਮੇਰੀ।
ਮਾਲੀ ਵਾਲਾ ਖੇਤ ਰਹਿ ਗਿਆ, ਮਾਲੀ ਵਾਲਾ।
ਹੁਣ ਇਹਨੇ ਲਹੂ ਪੀਣਾ ਤੇਰਾ ਤਿੰਨ ਵਿੱਘੇ ਨਹੀਂ।
ਚੱਲ ਹੁਣ
ਰਸਤਾ ਦੇਖੀ ਨਾ ਮੋਟਰਸਾਈਕਲ ਨਾ ਮੋਟਰਸਾਈਕਲ ਆਉਂਦਾ ਉਰੇ, ਟਰੈਕਟਰ ਬਹੁਤ ਔਖਾ ਹੁੰਦਾ।
ਰਾਸਤਾ ਨੂੰ ਦੇਖ ਲੈ, ਰਾਸਤਾ ਦੇਖ ਲੈ ਕਿਆ ਹਾਲ ਹੈ। ਤਾਂ ਤੁਰ ਕੇ ਆ ਜਾਏਗਾ ਤੂੰ ਹੁਣ, ਕੀ ਕਰਨਾ?
ਮੈਂ ਉਹਨੂੰ ਕਿਹਾ ਵੀ ਬੀਜ ਹੈਗਾ ਵੀ ਭਾਈ ਇਹਦੇ 'ਚ ਵੀ ਬੀਜ ਦੇ।
ਚੱਲ ਹੁਣ ਜਿਹੜਾ ਹੋ ਗਿਆ ਹੋ ਗਿਆ।
ਹੁਣ ਇੱਥੇ ਫਰੀ ਜਾਈ ਤਿੰਨ ਵਿੱਘੇ ਨੂੰ ਮੋਟਰ ਬੰਦ ਕਰਦਾ ਚਲਾਉਂਦਾ।
ਕਾਲਾ ਹੈਗਾ, ਕਾਲੇ ਨੂੰ ਕਹਦੇ ਕਰਨਾ ਭਰ ਦੇ ਗਏ। ਆਹੋ ਠੀਕ ਹੈ ਗੱਲ।
ਗੰਨਾ ਸਾਲਾ ਹੌਲਾ ਰਹਿ ਗਿਆ ਆਹ ਉਰੇ ਵਾਲਾ।
ਰਾਤੇ ਵਾਲਾ ਪੰਜਾਹ ਵਾਲਾ ਪਚਾਸੀ ਦੂਆ ਹੈ ਅਠਾਰਾਂ ਦਾਦੀ ਤੇ ਗਾਂ ਕੱਢਣਾ ਜਾ ਕੇ ਜਾਂ ਥੋੜਾ ਖੜਾ ਦੇਖ ਤਾਂ ਕਿੱਟ ਦਾ ਹੋ ਗਿਆ ਇਹ।
ਅਠਾਰਾਂ ਆ।
ਦੇਖੀ ਤਾਂ ਮਾੜਾ ਖੜਾ।
ਉਹ ਹੈ ਜਿਹਾ ਨਹੀਂ ਹੈਗਾ ਜਿਹੇ ਜੋ ਉਧਰਲੇ ਆ।
ਨਹੀਂ ਨਹੀਂ, ਠੀਕ ਹੈ,
ਫਰਕ ਰਹਿੰਦਾ ਗੰਨੇ ਵਾਲੇ ਚ ਗੰਨੇ ਦਾ।
ਫਰਕ ਤਾਂ ਰਹਿਣਾ ਹੀ ਹੈ।
ਹੂੰ
ਛਿਆਨਵੇਂ ਖੇਤ ਦਾ ਉਹਦਾ ਦਸ ਤਾਂ ਬਹੁਤ ਖਰਾਬ ਹੋ ਗਿਆ ਸਾਲਾ,
ਬਾਅਦ ਦੂੰਗੇ ਗੰਨੇ ਦੇ ਪਹਿਲਾਂ।
ਵਾਹੁਣਾ ਤਾਂ ਪੈਣਾ ਹੀ ਹੈ।
ਹੂੰ ਹੁਣ ਜੀਰੀ ਕਰਕੇ ਆ ਨਾ, ਬਰਸਾਤ 'ਚ ਤਾਂ ਖਰਾਬ ਹੋਏ ਜਾਂਦਾ ਏ।
ਗੰਨੇ ਦੇ ਪਹਿਲਾਂ ਵਾਹੁਣਾ ਪੈਣਾ ਹੈ। ਹਾਂ
ਆਪਾਂ ਨੇ ਕਣਕ ਬੀਜਣੀ ਆ ਜਿਆਦੇ ਬਾਅਦ ਵੇ, ਟੂਟਾ ਬੀਟਰ ਲਿਆ ਕੇ ਸਾਰੀ ਬਾਅਦ ਵੇ ਤੇ ਬਾਅਦ ਇੱਥੇ ਨੂੰ ਆਵਾਜਾਈ ਰਹਿਣੀ ਆਉਣ ਜਾਣ ਦੀ, ਸੈੱਟ ਹੋ ਜਾਣਾ ਜਦ ਤੱਕ ਗੰਨਾ ਵੱਢ ਹੋਣਾ।
ਬਸ ਬਸ ਬਾਹੀ ਰਹਿ ਗਿਆ ਵਾਹੁਣੇ ਨੂੰ ਉੱਪਰ, ਬਾਹੀ ਰਹਿੰਦਾ।
ਹੂੰ ਬਾਹਰ ਰਹਿ ਗਿਆ ਉਹ ਪਰਾਂ ਬਾਹ ਜਾਂਦਾ, ਥੱਲੇ ਵਾਲਾ ਰਹਿ ਗਿਆ, ਇਹਨੂੰ ਪਾਉਂਦੇ ਆ। ਹੈ ਤਾਂ ਠੀਕ ਆ ਗੰਨਾ ਵੀ।
ਕਹਿੰਦਾ ਵਧੀਆ ਸ਼ਾਪ ਹੈ ਸਾਲਾ, ਕੋਈ ਨਹੀਂ ਕਹਿਣਾ ਕੱਖ,
ਆ ਇੱਧਰ ਕੱਖ ਹੋ ਗਿਆ ਜ਼ਿਆਦਾ ਲਾਗ ਜਿਹੜੀ ਇੱਧਰ ਦਾ ਵਿੱਚ ਪਰਾਂ।
ਸਭ ਕੁਝ ਖਤਮ, ਕੱਖ ਕੁਝ ਨਹੀਂ ਹੈਗਾ।
ਹਾਂ
ਹੁਣ ਗੰਨੇ ਸਾਲਾ ਕੱਖ ਲਾਉਣ ਦੇਣਾ ਉਰੇ।
ਹਾਂ
ਹੋ ਠੀਕ ਨੀ।
ਅੱਜ ਭਾਈ ਕਾਲੇ ਚਾਚੇ ਵਾਲਾ ਟਰੈਕਟਰ ਲਿਆਂਦਾ ਪਾਉਣੇ ਨੂੰ, ਆਪਣੇ ਵਾਲਾ ਵੀ ਖਾਲੀ।
ਇਹਦਾ ਆ ਕਾਹਦੇ ਬੰਨੇ ਨੂੰ ਸੁਹਾਗੀ ਪਾਈ ਹੋਣੀ ਪਿੱਛੇ ਨਾ, ਆ ਬੈਲਟਾ ਬੰਨੇ ਹੋਏ ਨਹੀਂ ਹੈ, ਸੁਹਾਗਾ ਪਾਇਆ ਹੋਣਾ।
ਹੂੰ ਸਵਾਗ ਸਵਾਗੀ ਪਾਉਂਦਾ ਹੁੰਦਾ ਏ।
ਬਸ ਬਸ ਹੂੰ
ਉਹ ਕਰਨਾ ਹੁਣ ਤੇਰਾ ਕੱਲ੍ਹ ਨੂੰ ਆਪਣੇ ਵਾਲਾ ਵੀ ਛੱਡਿਆ ਹੀ ਏ।
ਕੱਟ ਦੇਣਾ।
ਕੱਲ੍ਹ ਨੂੰ ਪੰਜ ਤਰੀਕ ਆ, ਕੱਲ੍ਹ ਨੂੰ ਬੁਲਾਇਆ ਹੋਇਆ ਉਹਨੇ।
ਹਾਂ ਹਾਂ
ਆਦੇ ਇੱਧਰ ਕੱਖ ਹੈਗਾ ਗੰਨੇ ਮਾਂ ਨੂੰ,
ਆਏ ਆ ਹੁਣ ਸਾਲਾ ਹਵਾ ਕੁਝ ਨਹੀਂ ਆ, ਕੁਝ ਨਹੀਂ ਕਹਿਣਾ ਕੱਖ ਨੇ, ਇਹਨੇ ਥੱਲੇ ਹੀ ਆ ਇਹ। ਉਹ ਹੁਣ ਬੱਤ ਜਾ ਸਾਲਾ ਕੱਖ ਜਾਂ ਹੁਣ ਜੇ ਮੀਂਹ ਪੈ ਵੀ ਗਿਆ ਨਾ ਪਿੱਛੇ ਨੇ, ਜੇ ਮੀਂਹ ਪੈ ਗਿਆ ਪਿੱਛੇ ਨੇ ਗਲ ਗੁਲ ਜਾਣਾ।
ਫਿਰ ਵੀ ਕੱਦ ਉਹਨਾਂ ਕੱਢਿਆ ਨਹੀਂ ਹੈਗਾ, ਬਾਇਆ ਹੀ ਨਹੀਂ ਹੈਗਾ। ਦੇਖ ਤਾਂ ਸਹੀ ਤਲੀਆਂ ਖੜੀਆਂ।
ਹਾਂ ਹੁਣ ਆ ਕੱਖ ਦੇ ਤਾਂ ਕਿਆ ਖੜਾ ਸੌਂਕਾ ਰਸਤੇ ਕੱਖ ਘਾਈ ਵੀ ਘਾਈ ਵੀ ਨਹੀਂ ਆਉਂਦੀ ਇੱਧਰ ਨੂੰ ਬਾਈ, ਰਸਤਾ ਖਰਾਬ ਹੈ।
ਹੂੰ ਰਸਤਾ ਤਾਂ ਖਰਾਬ।
ਹੋ ਪਾ ਕੇ ਆ ਜਾ ਪਾੜ, ਫਿਰ ਮੈਂ ਦੇਖਾਂ ਕਿਆ ਕਰਨਾ।
ਚੱਲ ਦੇਖਦੇ ਆ ਫਿਰ। ਆਹੋ
ਦੇਖਾਂ ਉਧਰ ਮੋਟਰ ਛੱਡਦੀ ਮੈਂ ਤੁਹਾਨੂੰ ਨੂੰ।
ਚੱਲ ਵੀ
ਹਾਂ ਉਧਰ ਨੂੰ ਕਰਤੀ ਆਪਣੇ ਕਿੰਨੀ ਨੂੰ, ਦੇਖਾਂ ਕਿੰਨਾ ਕੁ ਪੈਣਾ ਉਹਦੇ ਚ ਹੈ।
ਠੀਕ ਆ, ਚੱਲ ਬਾਕੀ ਠੀਕ।
ਆ ਵਾਹ ਕੇ ਆ ਜਾ ਤੂੰ, ਠੀਕ ਆ। ਗੰਨਾ ਦਾ ਵੀ ਟੌਪ ਦਾ ਸਾਰਾ ਹੀ ਯਾਰ।
ਹੂੰ ਹੂੰ
ਚੱਲ ਬਾਅਦ ਨੂੰ ਇੱਕ ਵਾਰੀ ਪਈ
ਬਸ ਹੂੰ ਹੂੰ
ਲੈ ਬਾਈ ਸੌਦਾ ਹੋ ਗਿਆ। ਸੌਦਾ ਕਾਹਦਾ ਹੋਇਆ ਅੱਜ ਹੁਣ?
ਛਤਰੀ ਦਾ,
ਕੱਲੀ ਛਤਰੀ ਸੌਦਾ ਹੋਇਆ।
ਛਤਰੀ ਛਤਰੀ ਦਾ ਉਹ ਛਤਰੀ ਡੌਗ ਦੇ ਨਾਲ ਪੜਦਾ ਤਾਂ ਬਾਈ ਧਿਆਨ ਹੈ।
ਡਰਦਾ ਪੜਦਾ ਹੈ, ਬਹੁਤ ਪੜਦਾ ਹੈ ਇੱਥੇ ਬਾਹਰ ਨੂੰ ਮੜ ਜਾ। ਉਹ ਖੋਲੋ ਗੁੰਡੇ ਗੰਡੇ ਜਿਹੇ ਇਹਦਾ ਖੜਨਾ ਔਖਾ ਹੋਇਆ ਵਾ। ਨਿਕਲਦੇ ਹਵਾ ਮੜ ਜੀ। ਉਹ ਕਿੱਥੇ ਹਰਸ਼ਵੀਰ?
ਬਾਈ ਫੋਨ ਕਰੀਗਾ ਬਹੁਤ ਠੀਕ ਆ, ਦੇ ਜਾਂ ਨਹੀਂ ਤੇ ਜਵਾਬ ਹੀ ਦੇ ਦਿੱਤਾ ਸੀ ਪਹਿਲਾਂ ਤਾਂ।
ਹਰਸ਼ਵੀਰ ਕਿੱਥੇ ਆ?
ਆਹ ਕਿ ਲੈਣ ਗਿਆ ਆ ਗਏ
ਚੱਲਣ ਗਿਆ ਵਾ।
ਉਹ ਬਾਈਆਂ ਨੂੰ ਨਾਲ ਪਿੱਛੇ ਖੜੀ
ਹੁੱਡਰ ਫਿਰ ਸਪੀਕਰ ਤਾਰ ਤੂਰਾ ਸਪੀਕਰ ਵਾਲੀਆਂ ਉਹਦਾ ਕਸਾ ਵਾ?
ਹੂੰ
ਤਾਰ ਤੂਰਾ ਸਪੀਕਰ ਵਾਲੀਆਂ, ਸਪੀਕਰ ਸਪੂਕਰ ਫਿਰ
ਕੁਛ ਨਹੀਂ ਹੈਗਾ ਦਿੱਤਾ, ਬਾਹਰ ਦਿੱਤਾ ਇੱਕ ਇੱਕ ਆਹ ਇੱਕ ਆਹ ਆਹ ਉਹ ਖੋਲ ਕੇ ਰੱਖਿਆ ਹੋਇਆ ਮੈਂ।
ਕੱਲੀ ਹੁੱਡ, ਸਪੀਕਰ ਬਾਹਰ ਕੱਢ ਲੈ ਸਕਦਾ। ਉਹ ਨਟ ਬੋਲਟ ਖੋਲ ਕੇ ਸਪੀਕਰ ਕੱਢ ਲਏ ਹੈ।
ਹੂੰ ਬਈ ਭਾਰੀ ਬਹੁਤ ਲੱਗੇ ਇਹ।
ਖੜ ਜਾ ਇੰਨੇ ਪਿਆਰ ਦੇ ਬੰਦੇ ਨੂੰ।
ਮੈਂ ਲਿਆਉਂਦਾ ਬਾਹਰ ਥੋੜਾ ਹੌਲੀ ਹੌਲੀ ਹੁੰਦਾ ਲੱਗ
ਖੜ ਜਾ, ਖੜ ਜਾ। ਚੰਗਾ ਭਾਰਤ ਪਾਈ ਚ ਤਾਂ ਫਸ ਕਰਾਤੀ, ਕਰਤੀ ਲੋਡ ਪਾਈਆਂ ਦੀ ਗੱਡੀ 'ਚ। ਅਲਵਿਦਾ। ਯਾਰ ਉਹ ਰਹਿ ਗਿਆ ਸਮਾਨ ਉਹਦਾ ਹੁਣ
ਛਤਰੀ ਰਹਿੰਦੀ ਹੈ ਬਸ ਚੱਕਰੇ ਨੂੰ।
ਨਾ ਜਸਟ ਸਪੀਕਰ ਬੁੱਕ ਨਹੀਂ ਵੇਚਣਾ ਫਿਰ। ਸਪੀਕਰ ਵਾਲਾ ਕੰਮ ਕੈਂਸਲ ਆ ਭਾਈ। ਇਹ ਵੀ ਜਾਣਾ ਇੱਕ ਦੋ ਦਿਨ ਚ ਹੁਣ ਹੁੱਡ ਲਵਾਉਣੀ ਤੇ ਏਸੀ ਵਾਲਾ।
ਮੈਂ ਫੜ ਲੈਣੀ ਉਰੇ ਤੇ ਤੁਸੀਂ ਪਿੱਛੇ ਤੇ ਥਾਂਭ ਲਓ ਦੋ ਜਣੇ।
ਹੌਲੀ ਹੌਲੀ ਫੜ ਬਿੰਦਰ, ਹੱਥ ਪਾ ਲਾ ਪੌੜੀ ਤੇ।
ਪਾਇਆ ਪਏ ਹੁਣ ਜਗ੍ਹਾ ਨਹੀਂ ਮਿਲਦੀ।
ਦੋ ਬੰਦਾ ਜਾਣੀ ਆ ਇਹ,
ਗੋ ਦੇ ਕਿੱਥੇ ਜਾਊ ਯਾਰ ਇਹ।
ਜ- ਬਹੁਤ ਕਿਤੇ ਪ- ਪੌੜੀ ਆ ਇਹ, ਦੋ ਇੱਕ ਬੰਦਾ ਹੋ ਜਾਂਦਾ ਪੌੜੀ ਪਰ ਨੂੰ।
ਹੱਥ ਲਗਾ ਲਿਓ।
ਉਹ ਪੌੜੀ ਉਹ ਜਗ੍ਹਾ ਹਲੀ ਪੂਰੀ ਪੂਰੀ ਜੀ ਹੋਆ।
ਇਹ ਤਾਂ ਤੂੰ ਤਾਂ ਫੜੀ ਵੀ ਹੋਵਾ ਬਸ।
ਤੇ ਹੁਣ ਮੈਂ ਸਾਰੀ ਲਾਇਆ ਵਾ ਇਹ।
ਮੇਰੇ ਪਈ ਦਾ ਆਓ ਫਿਰ
ਕਹਿੰਦਾ ਮੈਂ ਤਾਂ ਸਾਰੀ ਲੈ ਵਗੈਰਾ ਕਮਾਓ ਪਿੱਛੇ ਦਾ ਦੂਸਰੀ ਸਾਈਡ ਵਿੱਚ ਨੂੰ।
ਮੋੜ ਮੋੜ ਪਿੱਛੇ ਕਰ।
ਉਹ ਪਿੱਛੇ ਨੂੰ ਕਰ, ਮੇਰੀ ਗਰਦਨ ਘੁੱਟਤੀ ਵਿੱਚ ਤੁਸੀਂ।
ਮੋੜੇਗਾ ਬਾਹਰ। ਹਾਂ,
ਆਜੋ ਚੱਕ ਲਓ, ਹੌਲੀ ਹੌਲੀ ਰੱਖ ਲਓ ਰੇ। ਮਾੜੀ ਮਾੜੀ ਉਤਰਨੀ ਇਹ।
ਇੱਕ ਸਿੱਧੀ ਹੋ ਜਵੇ।
ਬਿੰਦਰ ਛੱਡ ਦੇ ਹੁਣ ਤੂੰ, ਰਹਿਣ ਦੇ ਬਿੰਦਰ, ਚੱਕ ਲੈਣ ਵੀਰੇ, ਚੱਕ ਯਾਰ ਪਾ ਹੱਥ ਨੂੰ ਹੁਣ। ਹਾਂ ਯਾਰ ਬਹੁਤ ਇੱਥੇ ਆ ਕੇ ਬਾਹਰ ਆ ਕੇ ਦੋ ਜਣੇ ਚੱਕ ਲਓ ਬਸ।
ਇੱਧਰ ਆਉਣਾ, ਇੱਧਰ ਉਹਦਾ ਰੇਡੀਓ ਕਰ ਲੈਣੀ।
ਹਾਂ ਬਸ ਸਿੱਧੀ ਕਰ ਲਓ।
ਉੱਧਰ ਹੁਣ ਉਹਦੇ ਬਾਈਕ ਤੇ ਆਇਆ ਰੱਖ
ਭਾਈ ਲੋ ਭਾਈ, ਸਪੀਕਰ ਬਾਈ ਦੇ ਉੱਥੇ ਹੀ ਆ ਵਿੱਚੇ ਦੋਏ, ਦੋ ਉੱਧਰ ਦੋ ਦੋ ਆ ਵੀ ਆ, ਦੋ ਉੱਧਰ ਦੋ ਇੱਧਰ।
ਚਾਰ ਹੈ, ਦੋ ਆਹ ਏ, ਵਿੱਚੇ ਲੱਗੇ ਹੋਏ ਆ।
ਸਪੀਕਰ ਵਿੱਚ ਆ, ਜੇ ਲੋੜ ਹੋਈ ਬਾਈ ਆਪਣਾ ਤਾਰਾਂ ਜੋੜ ਲਿਓ, ਠੀਕ ਆ।
ਬਾਜ ਬਹੁਤ ਵਧੀਆ ਸਪੀਕਰ ਪਿੱਛੇ ਹੋਏ ਹੋਏ ਆ।
ਇਹ ਵਾਲੇ ਸਪੀਕਰ ਨਹੀਂ ਕੱਢੇ ਆਪਾਂ ਨੇ ਤੇ ਹੁੱਡ ਰੱਖਤੀ ਵਿੱਚ। ਬੰਦੇ ਹੋ ਗਏ ਲੇਟ, ਸਭ ਕੁ ਹੋ ਗਿਆ ਬਾਈ ਹੁਣ। ਓ ਬਾਈ, ਸਭ ਕੁ ਉਤਾਰ ਲਿਆ ਬਾਈ।
ਉਧਰ ਉਹ ਸੀਮਿੰਟ ਜਿਹਾ ਰੱਖਣ ਚਲੇ ਗਿਆ ਫਿਰ ਮੈਂ।
ਲੋ ਬਾਈ,
ਇਹਨੂੰ ਮੈਂ ਕਹੀ ਗਿਆ ਮਾਂ ਨਾ ਚੜਾ, ਪੰਜ ਸੱਤ ਦਿਨ ਹੋ ਗਈ ਜਾਣੀ ਇਹ ਹੈ।
ਹਾਂ,
ਸਾਰੀਆਂ ਬੱਖੀਆਂ ਹੋਈਆਂ ਇਕੱਠੀਆਂ ਕਰਾਈਆਂ ਪਈਆਂ, ਕਿਤੇ ਉੱਪਰ ਚੜਾ ਲਾ ਤਾਂ ਥੱਲੇ ਕਰ ਲਾ, ਆਪ ਦੌੜ ਜਾਂਦਾ।
ਆਪ ਦੌੜ ਜਾਂਦਾ
ਔਰ ਪਹਿਲਾਂ ਉੱਧਰ ਚੜਾਉਂਦੇ ਮਰ ਗਏ, ਤਾਰਦੇ ਮਰ ਗਏ, ਉਹਨੂੰ ਭਾਰੀ ਜ਼ਿਆਦਾ। ਇਹਨੂੰ ਮੈਂ ਕਿਹਾ ਉੱਥੇ ਖੜੀ ਗੱਲ ਆ, ਮੈਂ ਚਾਰ ਦਿਨ, ਇਹ ਚਾਰ ਦਿਨ ਮੈਂ ਵਿਕ ਜਾਣੀ, ਉਹੀ ਵਿਕ ਗਈ, ਚਾਰ ਦਿਨ ਹੋ ਗਏ ਹੋਲੀ ਨੂੰ।
ਸਹੀ ਹੈ। ਕਿਆ ਕਹਿੰਦਾ?
ਆਹ
ਇਹਨੇ ਮੈਨੂੰ ਉਦਣ ਆਪ ਕਿਹਾ ਕਿ ਕਹਿੰਦਾ ਸ਼ੋ ਕੋਠੇ ਪਰ ਚੜਾ ਦੇ ਉਰੇ, ਕਹਿੰਦਾ ਜਾਂ ਬੀਕੀ ਦੇ ਇਹਨੇ
ਉਹ ਬਾਈ, ਤੁਹਾਡੇ ਨਹੀਂ ਬੱਲਾ ਯਾਰ। ਮੈਂ ਨੇ ਇਹ ਕਹਿੰਦਾ ਮੈਂ ਕਿਹਾ ਨਹੀਂ ਤੇ ਕਹਿੰਦਾ
ਇਹਨੂੰ
ਸਾਹਿਬ ਸਾਹਿਬ
ਇਹਨੇ ਕਿਹਾ।
ਇਹਨੂੰ ਮੈਂ ਕਿਹਾ,
ਹਾਂ,
ਜੋਤ ਨੂੰ ਪੁੱਛੀ ਕਿਹਨੇ ਕਿਹਾ,
ਮੈਂ ਇਹਨੂੰ ਕਿਹਾ ਚਾਰ ਦਿਨ ਉਰੇ ਖੜਾ ਲਾ, ਮੈਂ ਚਾਰ ਦਿਨ ਵਿਕ ਜਾਣੀ।
ਉਹ ਕਹਿੰਦਾ ਤੈਂ ਕਿ ਉੱਪਰ ਚੜਾ ਦੇ
ਲੈ
ਕਿਹਨੇ
ਵੀ ਇਹ ਨਹੀਂ ਵਿਕਣੀ ਹੈਗੀ।
ਲੈ ਐਵੇਂ ਮਰੀ ਜਾਂਦਾ ਜਿਹੜਾ ਮੇਰੇ ਕੋਲ ਪਈ ਜਾਂਦਾ ਇਹ।
ਕਿਹਾ ਮੈਨੂੰ?
ਮੈਂ ਉੱਥੇ ਖੜਾ ਟਰੈਕਟਰ ਪੂਰੇ, ਕਹਿੰਦਾ ਡਿੱਕਾ ਹੋ ਜਾਣਾ, ਕਹਿੰਦਾ ਡਿੱਕਾ ਹੋ ਜਾਣਾ।
ਬਸ ਉਹ ਚੱਲ ਬਾਈ ਆ
ਆਹ ਲੈ, ਮੈਂ ਤੇਰੇ ਵੀ ਹੱਥ ਬੰਨ ਦਿੰਦਾ।
ਹਾਂ, ਜਿਹੜੀ ਗਲਤੀ ਜਿਹੜਾ ਕੰਮ ਉਹ ਅਸੀਂ ਕਰਿਆ ਬਸ ਉਹ।
ਹਾਂ, ਅੱਜ ਜ਼ਮੀਨ ਦੇਖਣ ਚਲੇ ਗਿਆ, ਅੱਠ ਕਿੱਲੇ।
ਫੇਰ ਮੂੰਹ ਦੀ ਮੁ- ਖਾ ਕੇ ਮੁੜਿਆ।
ਮੈਂ ਕਹਿੰਦਾ ਤੂੰ ਯਾਰ ਲਾਣ, ਮੈਂ ਤਾਂ ਦੇਖੀ ਵੀ ਹੋਵੇ, ਤੂੰ ਦੇਖ ਜਾ।
ਰੇਤੇ ਮੰਗਣੇ ਲੱਗੇ ਦੱਸ, ਐਸਾ ਕੰਮ ਨਹੀਂ ਕਰੀਦਾ ਹੁੰਦਾ।
ਨਾ ਨਾ ਵੱਡੀ ਬੱਕਰੀ।
ਹਾਂ
ਉੱਥੇ ਤਾਂ ਤੈਨੂੰ ਪਤਾ ਨੀ ਨਦੀ ਹੁਣ ਚੜ ਕੇ ਆਈ ਹਲੇ।
ਠੀਕ ਹੈ।
ਉਹ ਦੇਖਿਆ ਕਿੱਥੇ ਉਦਣ ਥੋੜਾ ਕੁਛ ਨਹੀਂ ਵੱਜਣਾ ਉੱਥੇ।
ਹਾਂ, ਮਾਰ ਕੇ ਤੇਰੇ ਕਿੱਧਰ ਗੋਲ ਲਾ ਲਈ ਨੇ। ਹਾਂ ਹਾਂ, ਜ਼ਮੀਨ ਵੀ ਔਖੀ ਹੋ ਜੇ ਬਜਣੀ। ਚੱਲ ਹੁਣ ਸਵੇਰੇ ਛੱਡੇਗੀ ਇਹਨੂੰ ਭਾਈ, ਸਵੇਰੇ ਛੱਡ ਗਿਆ ਨਾ।
ਜੇ ਵਾਢਾ ਲੱਗ ਗਿਆ।
ਤੇ ਟਰੈਕਟਰ ਸਵੇਰੇ ਜਾਣਾ ਬਾਈ ਸਾਜਰੇ।
ਸਵੇਰੇ ਟਰੈਕਟਰ ਜਾਊਗਾ।
ਬਾਈ ਕਹਿੰਦਾ ਟਰੈਕਟਰ ਲਿਆਓ, ਕੈਬਨ ਲੱਗ ਜਾਣਾ ਛੇਤੀ ਤੁਹਾਡਾ।
ਚੱਲ ਭਾਈ ਕਾਕਾ ਕੱਖ ਵੱਢਣੇ ਭਈ ਆਏ ਨਹੀਂ ਬੋਲਾ, ਹੁਣ ਮੈਨੂੰ
ਕੰਮ ਕੀ ਕਰਨਾ?
ਮੈਂ ਤਾਂ ਚੱਕ ਲਾਂ ਮੈਂ ਤਾਂ ਚੱਕ ਲਾਂ ਚੱਲਿਆ।
ਵੱਢਣੇ ਪੈਣੇ ਕੱਖ। ਇਹ ਚੱਲਿਆ ਕੱਦੂ ਕਰਨ, ਮੈਂ ਲੱਗਾ ਕੱਖ ਵੱਢਣ ਮੱਕੀ।
ਤੂੰ ਤਾਂ ਜਾ।
ਅੱਜ ਫੁੱਫੜ ਵਿਹਲਾ ਕਰੇ ਹੋਣਾ ਮੈਂ ਤਾਂ।
ਉਹ ਬੋਲਾ ਕਰਦਾ ਵੇਲਾ।
ਵਿਹਲਾ ਕਿੱਥੇ ਬੋਲਾ ਕਰਤਾ ਜੇ ਵਿਹਲਾ ਵਿਹਲਾ ਬੋਲਾ ਫਿਰਦਾ ਉੱਥੇ। ਇਹ ਸਾਡਾ ਦੋ ਦਿਨ ਦਾ ਕੰਮ ਰਹਿੰਦਾ।
ਚੱਕ ਲਾ ਗਿਆ ਹੋਇਆ ਹਲੇ ਮੇਰਾ ਰਹਿੰਦਾ ਕੰਮ।
ਉਹ ਚੱਕ ਲਾ ਗਿਆ ਵੇ ਰਿਸ਼ਤੇਦਾਰੀ 'ਚ।
ਪਿੰਡ ਡੇਢ ਢਾਈ ਕਿੱਲੇ ਪਏ ਹਲੇ ਮੇਰੇ ਕਰਨੇ ਨੂੰ ਕੱਦੂ।
ਮੈਂ ਤਾਂ ਆਪ ਦੇਖਦਾ ਮੈਂ ਲਫਾਫਾ ਲਾ ਦੀ, ਮੀਂਹ ਪੈ ਗਿਆ ਫੇਰ ਲੱਗਣਾ।
ਲਾ ਕੇ ਆਇਆ ਅੱਜ ਕਰ ਚੱਲ ਟਰੈਕਟਰ ਨਾਲ ਮੈਂ।
ਚਲੋ ਫਿਰ।
ਚੱਲਿਆ ਵਾ ਮੈਂ ਤਾਂ ਲਾ ਕੇ ਮੋਟਰਸਾਈਕਲ, ਫੁੱਫੜ ਫੋਨ ਕਰਦਾ ਕੱਦਾ ਆ ਜਾ ਆ ਜਾ, ਮੈਂ ਛਤਰੀ ਤਾਂ ਦੇ ਆ, ਮੈਂ ਲਿਆਵਾਂਗਾ।
ਜਾ ਜਾ, ਮੈਂ ਆਪਣੀ ਮੱਕੀ ਵਰਦਾ ਮੰਡ ਦੀ ਕਰਨਾ ਚਲਾਇਆ ਮੈਂ ਦੱਬਿਆ ਪਈ ਐ
ਚੱਲ ਬਸ ਫੇ ਉਈਓ ਲੈ।
ਦੱਬੇ ਪਈ। ਇਹ ਕਹਿੰਦਾ ਦਿਨ ਬਾਅਦ ਲਾਈਟ ਆਲੀ ਤਿੰਨ ਘੰਟੇ, ਜੇ ਹੁਣ ਰਾਤ ਨੂੰ ਅੱਠ ਆ ਗਈ ਫਿਰ ਪੈ ਜਾਊਗਾ।
ਦੇਖ ਕੇ ਗੇੜਾ ਮਾਰੀ ਇੱਕ ਵਾਰ।
ਰੋਜ਼ ਤੈਨੂੰ ਦੱਸਦਾ ਮੈਂ।
ਮੈਂ ਤਾਂ ਚੱਲਿਆ ਵਾ, ਮੇਰੇ ਕੱਪੜੇ ਠੀਕ ਆ, ਲੋਰ ਜੀ ਪਾ ਕੇ ਲੰਘ ਜਾਣਾ ਹੁਣ।
ਜਾ
ਉੱਥੇ ਕਿਤੇ ਹੋਵਾਂ ਕੱਦੂ ਹੀ ਕਰਨ ਜਾ ਕੇ ਚੱਲ ਆਪਣਾ।
ਕੱਦੂ ਕਰਨਾ ਕਹਿੰਦੇ ਪਟਿਆਲੇ ਨੂੰ ਜਾਣਾ।
ਕਿਤੇ ਮਹਿਮਾਨ
ਕੱਦੀ ਕਰਦਾ
ਪਟਿਆਲੇ ਗਿਆ ਤੇ
ਸਹੁਰੇ ਕਹਦੇ ਸਿੱਧਾ ਵੀ ਸਹੁਰੇ ਨਹੀਂ ਜਾਣਾ।
ਆਹੋ ਤਾਂ ਹੀ ਨਾ ਵੀ ਸਹੁਰੇ
ਹਜ਼ਾਰ
ਪਟਿਆਲੇ ਗਿਆ,
ਜਾਣਾ।
ਰੁਪਈਆ ਪਾਈ ਜਾਂਦਾ।
ਆਹੋ
ਦੇਖਦਾ ਸਹੀ ਲੈ।
ਪਟਿਆਲੇ ਗਿਆ।
ਹਾਂ, ਪੈ ਜਾਣਾ ਰੌਲ ਮਾਜਰੇ ਨੂੰ ਹੈ।
ਆਹੋ ਠੀਕ ਹੈ ਗੱਲ। ਹਾਂ ਅਸੀਂ ਤਾਂ ਹੁਣ ਬਾਗੂ ਨਹੀਂ ਬੰਦੇ, ਸਹੁਰੇ ਨੂੰ ਜਾਣ ਲੱਗੇ ਬਾਨਾ ਬਣ ਕੇ ਲੱਗ ਜਾਂਦੇ ਆ। ਚੱਲ ਬਿੱਟੀਆਂ ਮੱਕੀ ਵੱਡੀ
ਦੇਖ ਤਾਂ ਸਹੀ, ਪਟਿਆਲੇ ਹੀ ਜਾਣਾ ਕਹਿੰਦਾ ਲੈ ਦੱਸ।
ਆਹ ਠੀਕ ਹੈ, ਤੁਹਾਡਾ ਕਿੱਥੇ ਜਾਣਾ ਮੈਂ?
ਵਾਹਿਗੁਰੂ ਸੱਚਾ ਪਾਤਸ਼ਾਹ ਬਲਵਾਸ਼ੀ ਰੱਬਾ।
ਉਹ ਬੋਲਾ ਬਰਾ ਗਿਆ, ਬੋਲੇ ਦਾ ਫੋਨ ਆਉਂਦਾ, ਬੋਲਾ ਬਰਾ ਗਿਆ ਪਿਆ, ਬੋਲੇ ਦਾ ਫੋਨ ਆਉਂਦਾ।
ਅੱਗੇ
ਹੂੰ
ਫੋੜ ਭਾਈ।
ਕੀ ਹੋ ਗਿਆ? ਚੱਕ ਮੋਟਰਸਾਈਕਲ ਫਿਰ। ਬੁਲਟ ਤੇ ਬੁਲਟ ਲੈਣਾ ਬੁਲਟ
ਚੱਲਿਆ ਮੈਂ ਤਾਂ।
ਲੰਘ ਲੰਘ ਆਪਣਾ ਸਾਜਰੇ
ਦੇਖਦਾ
ਹੈ
ਸਾਜਰੇ ਉੜਿਆ।
ਬੋਲਟ ਲਿਆਉਣਾ।
ਬੁਲਟ ਕਾ ਪਲਟੀਨਾ?
ਬੋਲਟ ਲੈ ਕੇ ਜਾਊਂਗਾ, ਫਿਰ ਛੱਡਣਾ ਪੈਂਦਾ ਉੱਥੇ ਪਟੀਨੇ ਵੀ ਨਾ ਕਿੱਥੇ ਸਰਜੂਗਾ।
ਨਾ ਨਾ ਬੋਲਟ ਹੀ ਜਾਊਗਾ ਆ ਫਟੀ ਨਹੀਂ ਹੋਇਆ ਸਾਡਾ ਕਿੱਥੇ ਸਾਜੂਗਾ ਉੱਥੇ ਉੱਥੇ ਨਿਕਲਿਆ ਕੋਈ ਇੱਕ ਪਾਸੇ।
ਗੱਡੀ ਲਈ ਆ ਉਹ, ਗਰਮੀ ਬਹੁਤ ਆ, ਗੱਡੀ ਲਈ ਆ ਤੂੰ।
ਹਾਂ
ਨਾ ਬੋਲਟ ਤੈਂ ਜਾ ਲੈ ਕੇ ਜਾਣਾ।
ਬੁਲਟ ਹੋਏ ਮੰਨ ਤੂੰ।
ਚੱਲਿਆ ਮੈਂ ਤਾਂ ਲੈ ਕੇ ਬੋਲਟ, ਤਾਂ ਗੱਡੀ ਦੀ ਲੋੜ ਪੈ ਜਾਂਦੀ ਉੱਥੇ। ਹੁਣ ਚਾਰ ਦਿਨ ਖੜਨਾ, ਪੰਜ ਦਿਨ ਟਰੈਕਟਰ ਬੋਲਟ ਉੱਥੇ ਹੀ ਖੜਨਾ ਗੱਡੀ।
ਲੈ ਮੀਂਹ ਵੀ ਆ ਗਿਆ ਚ।
ਮੀਂਹ ਨਹੀਂ ਆਉਂਦਾ ਹੈਗਾ
ਮੈਂ ਲੰਘਾ ਫਿਰ ਬਾਈ।
ਹਵਾ ਦੇ ਕਹੀ ਠੰਡੀ ਠੰਡੀ ਹਵਾ ਦੇ ਕਹੀ ਲੱਗੀ।
ਦੋ ਦਿਨ ਪਿਆ ਅੱਜ ਵੀ ਮੀਂਹ, ਦੋ ਦਿਨ ਨਹੀਂ ਆਉਂਦਾ ਹਲੇ। ਹਲੇ ਮੈਂ ਕਾਗਜ਼ ਲਾਉਣਾ, ਹਲੇ ਨਹੀਂ ਆਉਂਦਾ।
ਲੈ
ਹਾਂ। ਤੇਰੇ ਆਇਆ ਬੈਠਾ ਕਿਤੇ ਰੱਬ।
ਅੱਜ ਦੋ ਦਿਨ ਆਉਣ ਲੱਗੀ ਤੇ ਤੁਹਾਨੂੰ ਪਾਣੀ ਚੱਕਤਾ ਹਨਾ।
ਹੋਰ ਕਿਆ, ਮੋਟਰ ਤਾਂ ਹੀ ਚੱਲਦੀਆਂ ਯਾਰ।
ਹੋਰ ਸਭ ਚੱਲਦੀਆਂ ਅੱਜ ਲਾਈਟ। ਦੁਪਹਿਰੇ ਦੇਖਦਾ ਲਾਈਟ ਦਾ ਕੀ ਹਾਲ ਤਾ,
ਇੱਕ ਹੁੰਦਾ ਵੀ ਕਾਂ ਖਾ ਖਾਲੀ ਕਰੇ ਪਏ ਆ। ਕਿਆ ਹੋ ਗਿਆ?
ਦੁਪਹਿਰੇ ਦੇਖਦਾ ਲਾਈਟ ਦਾ ਕੀ ਹਾਲ ਤਾ। ਮੈਂ ਬਾਹਰ ਹਵਾ ਹੀ ਚੱਲੇ, ਮੈਂ ਮੈਂ ਮਾਰ ਲਿਆਉਂਦਾ ਆ ਕੇ ਦਾਤੀਆਂ ਚੱਕ ਲੈ ਆਉਣੀ ਮੈਂ।
ਚੱਲ ਮੈਂ ਮ- ਮੱਕੀ ਵੱਢੀ, ਚੱਕ ਮੋਟਰਸਾਈਕਲ।
ਉਹ ਤਾਂ ਚੰਗਾ ਹੁੰਦਾ ਰਹਿੰਦਾ ਨਾ ਹੱਥ ਗਿਆ।
ਹਾਂ।
ਹਾਂ ਬਈ ਮੈਂ ਦੋ ਮਿੰਟ ਪਿੰਡਾ ਠੰਡਾ ਰਹਿੰਦਾ ਹੈ, ਉਹੀ ਹਾਲ ਫੇਰ ਹੋ ਜਾਂਦਾ ਹੈ।
ਬਹੁਤ ਗਰਮੀ ਹੈ,
ਬਹੁਤ ਗਰਮੀ ਹੈ ਸਾਲੀ ਯਾਰ ਤਾਂ ਅੱਜ ਤਾਂ ਬੱਤੇ ਚ।
ਗਰਮੀ ਦੁੱਧ ਪੜਦਾਏ ਵਾਲੀ ਗਰਮੀ ਹੈ ਇਹ,
ਹਾਂ, ਇੰਨੀ ਗਰਮੀ ਸਾਲੀ ਦੇਖੀ ਨਹੀਂ ਕਦੇ।
ਪਾਣੀ ਜਿਹੀ ਵਾਲੀ।
ਗੁੰਮ ਜੀ ਹੋਇਆ ਪਿਆ, ਗੁੰਮ ਜੀ ਹੋਇਆ ਪਿਆ।
ਹਾਂ, ਧੁੱਪਾਂ ਤਾਂ ਆਪਾਂ ਹੈਗੀ ਯਾਰ, ਧੁੱਪਾਂ ਕੋ ਚੱਕਰ ਨਹੀਂ ਏਡਾ।
ਧੁੱਪਾਂ ਤਾਂ ਨਹੀਂ, ਹਵਾ ਨਹੀਂ ਚੱਲਦੀ ਹਲੇ। ਪਹਿਲਾਂ ਚੱਲੀ ਦੀ ਠੰਡੀ ਮਾੜੀ ਜਿਹੀ, ਬੁੱਲੇ ਜਿਹੇ ਆਏ ਤੇ ਦੱਖਣ ਦੇ, ਉਹ ਵੀ ਬੰਦ ਹੋ ਗਏ। ਤੁਸੀਂ ਤਾਂ ਕਹਿੰਦੇ ਟੀਨਾ ਲੈਣ ਜਾਣਾ ਜੇ ਲਿਆਏ ਲੈਂਦੀ ਆ
ਲਿਆਂਦੀਆਂ।
ਰਾਤ ਗਏ ਤੇ ਲੈਣ।
ਨਾ, ਰਾਤ ਥੋੜੋ ਗਏ ਤੇ
ਰਾਤ ਦਾ ਲੋਕ ਲੈਣ ਗਏ ਤੇ ਗੇਟ ਦਾ।
ਰਾਤ ਜੇ ਕਹਿੰਦੇ ਸਵੇਰੋਂ ਜਾਣਾ।
ਲਿਆਂਦੀਆਂ।
ਲੈਂਦੀਆਂ ਆ ਗਈਆਂ ਘਰਾਂ, ਤਾਰਤੀਆਂ ਆਪੇ ਤਾਰੀਆਂ
ਨਾ, ਇਹਨਾਂ ਨੇ ਨਾਲ ਲਾ ਕੇ ਤਾਰਤੀਆਂ ਮਿਸਤਰੀਆਂ ਨੇ।
ਸੁੱਖੇ ਨੇ। ਠੀਕ ਹੈ,
ਕਿੰਨੇ ਫੁੱਟੀਆਂ?
ਦਸ ਫੁੱਟੀਆਂ ਵਿੱਚੇ ਅੱਠ ਫੁੱਟੀਆਂ।
ਹੁਣ ਤਾਂ ਦੇਖ ਕੇ ਲਿਆਏ ਹੋਣੇ ਆ ਵੀ ਕਿੱਧਰ ਅੱਠ ਬਣੀ, ਕਿੱਧਰ ਦਸ ਬਣੀ ਆ। ਸਾਲੀ ਕਾਣ ਚ ਆ ਨਾ ਜਗ੍ਹਾ ਜਿਹੜੀ ਕਾਣ ਚ ਆ ਸਾਲੀ ਵਾਢਾ ਟੋਕਾ ਪਾਉਂਦਾ ਹੈ।
ਸੱਤਰ ਟੀਨਾਂ ਆਈਆਂ, ਸੱਤਰ ਸੱਤਰ ਟੀਨਾਂ।
ਸੱਤਰ
ਚੱਲ ਦੇਖ ਕੇ ਟੀਨਾਂ ਇਹਦੀਆਂ।
ਆਪਣੀ ਗੱਲ ਨੂੰ
ਲੈ ਭਾਈ ਆ ਗੇਟ ਲੈ, ਖਿੱਚਤਾ ਕੰਮ ਮੁੰਡਿਆਂ ਨੇ।
ਕਹਿਣੇ ਲੱਗ ਆਪਣੀ ਗੱਲ ਨੂੰ ਨਿਬੜ ਜਾਣਾ।
ਕੱਲ ਨੂੰ ਪਾ ਦੇਣਾ ਇਹਨਾਂ ਨੇ,
ਹੂੰ।
ਭਰਤ ਪਾਉਣਾ ਇੰਨਾ।
ਕੱਲ ਨੂੰ ਇਹਨਾਂ ਨੇ ਸ਼ੈੱਡ ਦਾ ਕੰਮ ਵੈਲਡ ਬੁਲਡ ਕਰ ਦੂੰਗੇ ਬਸ, ਹਨਾ?
ਕਿੰਨੇ ਨਹੀਂ ਰੱਖੋ ਜੂਗੀਆਂ।
ਚੈਨਲ ਰੱਖ ਕੇ ਵੈਲਡ ਕਰ ਦੂੰਗੇ, ਟੀਨਾਂ ਤਾਂ ਪਰਸੋਂ ਰੱਖੂਗੇ।
ਦਸ ਫੁੱਟੀਆਂ, ਦਸ ਬਾਰਾਂ, ਦਸ ਅੱਠ।
ਉਹ ਆ ਦਸ ਫੁੱਟੀਆਂ, ਉਹ ਅੱਠ ਫੁੱਟੀਆਂ।
ਕਿੰਨੇ ਦੀ ਪੈ ਗਈ ਬਈ
ਚਾਰ ਸੌ ਨੱਬੇ, ਚਾਰ ਸੌ ਨੱਬੇ।
ਹੈ? ਆਹ ਬੜੀ ਕਿ ਛੋਟੀ? ਚਾਰ ਸੌ ਨੱਬੇ ਹੈ।
ਹੂੰ
ਹਮ ਤਾਂ ਕੋਈ ਕਿਸੇ ਨੇ ਅਸੀਂ ਔੜ ਗਈਆਂ।
ਇਹ ਅੱਠ ਫੁੱਟੀ ਹੈ।
ਹੂੰ।
ਅੱਠ
ਇਹ ਅੱਠ ਹੈ, ਇਹ ਦਸ ਹੈ।
ਇਹ ਤਰ੍ਹਾਂ ਜਿਹੜਾ ਪੈਰੀ ਉੱਚੀ ਬਹੁਤ ਤਾਂ ਹੋ ਉੱਚੀ ਕਰਨੀ।
ਹੂੰ।
ਉਹ ਨਹੀਂ ਯਾਰ, ਮਾੜਾ ਮੋਟਾ ਇੱਥੇ ਪੈ ਜਾਣੀ ਬਾਈ, ਆਹ ਪੂਰੀ ਪੈ ਜਾਣੀ ਇੱਥੇ ਨੂੰ।
ਚਾਹੀਦੀ ਆ। ਆਹ ਤਾਂ
ਆਹ ਨੀਵਾਂ ਨਹੀਂ ਹੈਗਾ ਇੱਧਰ, ਪਿੱਛੇ ਦਾ ਠੀਕ ਹੈ, ਇੱਥੇ ਜਿਹਨੂੰ ਪੈ ਗਿਰ ਜਾਣੀ।
ਉਹ ਬਾਈ ਬਹੁਤ ਉੱਚੀ ਇਹ ਨਹੀਂ
ਆਹ
ਹਲੇ ਖੁੱਲੀ ਨੇ ਖਾਣੀ ਆ।
ਖੁੱਲੀਆਂ ਮੈਂ ਮਿੱਟੀ ਪੈ ਜਾਣੀ, ਖੜੀ ਖੁੱਲੀ ਬਣਨੀ ਦੋ ਚਾਰ ਡੰਗਰਾਂ ਦੀ।
ਹੁਣ ਇੱਧਰ ਦਾ ਕੈਂਸਲ ਕਰਤਾ ਤੂੜੀ ਦਾ।
ਹਾਂ
ਡੈਡੀ ਕਹਿੰਦੇ ਇੱਧਰ ਨਾ ਬਣਾਈ, ਉਹ ਕਹਿੰਦੇ ਪਿੱਛੇ ਕਾਣ 'ਚ ਬਣਾ ਲਾ ਤੂੜੀ ਨੂੰ।
ਹਾਂ, ਉਹ ਹੁੰਜਾ ਆ ਠੀਕ ਹੈ।
ਹਾਂ, ਕਹਿੰਦਾ ਇੱਧਰ ਲੋਟ ਨਹੀਂ ਆਉਣਾ ਕੰਮ, ਕਹਿੰਦਾ ਸਾਰੇ ਸੰਦ ਸੁੰਦ ਖੜ ਜੇ ਕਰੂੰਗਾ ਇੱਧਰ ਫਿਰ ਕਹਿੰਦਾ ਕਾਣ 'ਚ ਫਿਰ।
ਹਾਂ, ਨਹੀਂ ਕਾਣ 'ਚ ਲੋਟ ਨਹੀਂ ਆਉਣਾ ਕੰਮ, ਤੂੜ ਤੂੜੀ ਪੈ ਜਾਣੀ ਕਾਣ 'ਚ।
ਹਾਂ, ਉਹ ਕਹਿੰਦਾ ਉੱਥੇ ਪੰਜ ਇੰਚ ਕੰਧ ਕਰਕੇ ਕਹਿੰਦਾ ਪਿੱਛੇ ਪਾ ਦੇ।
ਠੀਕ ਹੈ ਗੱਲ ਉਹਦੀ। ਹੂੰ ਹੂੰ
ਮੈਂ ਕਿਹਾ ਠੀਕ ਆ। ਅਗਰ ਲੋਟ ਆ ਕਹਿੰਦਾ ਨਾਲੇ ਖੁੱਲੀ ਸ਼ੁਰੂ ਕਰਦੇ ਆਪਣੀ ਕੋਲੇ ਮਸ਼ੀਨ।
ਆਹੋ ਠੀਕ ਹੈ। ਹੋਰ ਕਿਆ, ਉੱਥੇ ਉਹੀ ਤੈਨੂੰ ਮੈਂ ਕਹਿੰਦਾ, ਉੱਥੇ ਤਾਂ ਤੂੜੀ ਟੋਕਰੀ ਪਰ ਉੱਥੇ ਗੱਭੇ ਮਸ਼ੀਨ ਆ ਗਈ, ਇੱਧਰ ਡੰਗਰ ਆ ਗਏ ਜਿਹੜੇ ਰੱਖਣੇ ਦੋ।
ਹੂੰ। ਇੱਧਰ ਟਰੈਕਟਰ ਟਰੈਕਟਰ ਟੂਟਰ ਇੱਧਰ ਟਰਾਲਾ ਟਰੂਲਾ।
ਟਰੈਕਟਰ ਸੰਦ ਭਾਂਡਾ ਪਿੱਛੇ ਖਾਲੀ ਹੈਗਾ, ਨਹੀਂ ਤੈਨੂੰ ਸਾਰੇ ਮੈਂ ਘੁੰਮਣਾ ਪਏ ਕਰਨਾ।
ਹਾਂ ਬਸ ਉਹੀ ਤਾਂ ਹੈ। ਨਹੀਂ, ਟਰੈਕਟਰ ਇਕੱਲਾ ਖੜੇ ਕਰਨਾ ਬਸ ਉਰੇ, ਜੇ ਤੂੜੀ ਨੂੰ ਬਣ ਜਾਂਦਾ ਉਰੇ।
ਹਾਂ ਠੀਕ ਆ, ਹੁਣ ਉੱਥੇ ਤੂੜੀ ਖੁੰਝਿਆ ਜੇ ਉਹਦੇ ਗਾਹਾਂ ਮਸ਼ੀਨ, ਉਹਦੇ ਗਾਹਾਂ ਜਿਹੜੇ ਦੋ ਡੰਗਰ ਰੱਖਣੇ ਉਹ ਡੰਗਰ, ਉਹਦੇ ਗਾਹਾਂ ਬਾਹਰ ਦੀ ਖੁੱਲੀ ਹੋ ਜਾਣੀ, ਇੱਕ ਲਾਈਨ 'ਚ ਹੋ ਗਏ।
ਹੂੰ। ਬਾ ਨਾਲੇ ਚੋਚਾ ਇੱਧਰ।
ਜੇਕਰ ਗੈਲੇ ਦੇ ਉੱਥੇ ਦੇਖੀ ਤੂੰ, ਗੈਲੇ ਦੇਖਣਾ ਹੀ ਹੈ।
ਹੂੰ। ਆ ਤਾਂ ਹੀ ਤਾਂ ਪਾਈਪ ਲਾਈਨ ਪਵਾਈ ਦੀ ਇੱਧਰ ਨੂੰ ਸਾਰੀ, ਉੱਥੇ ਚੋਚਾ ਬਣਾ ਦੇਣਾ।
ਆਹੋ ਬਸ ਠੀਕ ਹੈ। ਹੋਰ ਕਿਆ,
ਉਹ ਕਾਨ ਜੀ ਭਰ ਦੇ,
ਉਹ ਪਿੱਛੇ ਪਿੱਛੇ ਭਰ ਦੇਣੀ।
ਹੋਰ ਕਿਆ, ਉਹ ਕਾ ਉਹ ਕਾਂ ਜੀ ਮੈਂ ਕੋਈ ਚੀਜ਼ ਨਹੀਂ ਲੋਟ ਆਉਣੀ, ਨਾ ਤਾਂ ਟਰੇਲਾ ਖੜਨੇ ਲੋਟ ਆਉਣਾ,
ਹਾਂ। ਹੂੰ।
ਉਹ ਤੂੜੀ ਰੋਣੀ ਕੱਲੀ।
ਉੱਥੇ ਤੂੜੀ ਲੋਟ ਹੈ, ਠੀਕ ਨਹੀਂ?
ਜਿਹੜਾ ਤਿੰਦੇ ਦੇ ਪਿੱਛੇ ਜੀ ਕਿੰਨੀ ਕਿੰਨੀ ਤੂੜੀ ਖਾ ਲੈਂਦੀ ਆ ਉਹ ਕਾਣ ਜੀ, ਨਾਲੇ ਪਿੱਛੇ ਲੰਬਾਈ ਜ਼ਿਆਦਾ ਉੱਪਰ ਉੱਪਰ ਤੱਕ ਹੋ ਜਾਣੀ।
ਹਾਂ ਹੋਰ ਹੂੰ ਹੋਰ ਅਰੇ ਆਦਾ ਭਾਰਤ ਉਰੇ ਬਾਹਰ ਤੇ ਤਾਂ ਉਚਾਈ ਬਹੁਤ ਲੱਗਦੀ ਹੋਣੀ ਹੈ ਨਾ।
ਹੂੰ, ਪਿੱਛੇ ਤਾਂ ਬਹੁਤ ਲੱਗਦੀ।
ਸਾਰੇ ਪਾਸੇ ਲਿਪਣਾ ਕਰਿਆ ਬੰਦੇ ਨਾਲ ਦਬੱਲੇ ਤੇ ਪਿੱਛੇ ਤੇ ਵੀ ਮੂਹਰੇ ਵਿੱਚ ਵੀ ਅੰਦਰ ਵੀ।
ਹੂੰ ਹੂੰ। ਸਾਰਾ ਕੁਛ ਸਾਰਾ ਲਪਾਈ ਕਰਾ ਦੇਣੀ ਸਾਰੇ ਪਾਸੇ।
ਠੀਕ ਹੈ ਠੀਕ ਹੈ ਠੀਕ ਹੈ, ਮਜ਼ਬੂਤੀ ਵੱਧ ਜਾਂਦੀ ਹੈ।
ਨਹੀਂ, ਕੱਲ ਸੀਮੈਂਟ ਨਿਕਲ ਜਾਂਦਾ ਏ।
ਇੱਕ ਹੋਰ ਕੰਮ ਕਰੀ, ਦੋ ਦਿਹਾੜੀਆਂ ਲੱਗਣੀਆਂ ਤੇ ਤਿੰਨ ਦਿਹਾੜੀਆਂ ਰੰਗ ਗਹਿਲੇ ਕਰਾ ਦੀ, ਫੇਰ ਨਹੀਂ ਰਹਿੰਦਾ ਰਹਿੰਦਾ ਰਹਿ ਜਾਂਦਾ, ਮਿੱਟ ਜਾਣ ਲੱਗ ਜਾਂਦਾ।
ਹੂੰ। ਰੰਗ ਵੀ ਕਰਾ ਦੇਣਾ।
ਗੇਟ ਨੂੰ ਰੰਗ ਕਰਾ ਕੇ ਬਸ ਫਿੱਟ ਕਰਕੇ ਉਹਨੂੰ ਕਹਿ ਅੰਦਰ ਰੰਗ ਕਰ ਦੇ,
ਬਸ ਮੈਂ ਠੀਕ ਹੈ।
ਥੈਲੇ ਵਾਲਾ ਰੰਗ ਕਰਾ ਦੇਣਾ।
ਰਹਿੰਦਾ ਰਹਿੰਦਾ ਰਹਿ ਜਾਂਦਾ ਫਿਰ, ਨਹੀਂ ਫਿਰ ਮੁੜ ਕੇ ਤੂੜੀ ਬਾਜੀ ਕਿਹਨੇ ਕੱਢਣੀ ਆ ਵਿੱਚ ਤੇ ਹੈ ਕਿ ਨਹੀਂ?
ਹੂੰ
ਗੈਲ ਹੋ ਗਿਆ ਹੋ ਗਿਆ ਬਸ।
ਨਹੀਂ ਕਰਾ, ਰੰਗ ਤਾਂ ਕਰਾਉਣਾ।
ਹਾਂ, ਕੁਛ ਨਹੀਂ ਲੱਗਣਾ ਹੈਗਾ।
ਲਪਾਈ ਨੇ ਬਾਹਰ ਤਾਂ ਲਪਾਈ ਕਰਤੀ, ਇੱਧਰ ਕੰਧ ਵੀ ਨੂੰ ਵੀ ਕਰਤੀ ਲਪਾਈ ਪਿਛਲੀ ਨੂੰ ਆ ਵੀ ਕਰਤੀ, ਕੱਲ ਇੱਧਰ ਕਰ ਦੇਣੀ ਇਹਨਾਂ ਨੇ ਅੰਦਰ ਸ਼ੈੱਡ ਮਾ ਜੇ ਕਿਨਾ ਮੀਂਹ ਕਣੀ।
ਹੂੰ, ਠੀਕ ਆ ਠੀਕ ਆ। ਆਹ ਤਾਂ ਮਿੱਟੀ ਬਹੁਤ ਆ, ਤਿੰਨ ਟਿੱਪਰ ਜੇ ਮੈਂ ਕਹਿੰਦਾ ਹਨਾ, ਇੱਕ ਹੱਥ ਚਾਰ ਆ ਗਏ।
ਤਿੰਨ ਇੱਕ ਆ ਪਿਆ ਇੱਧਰ।
ਬਹੁਤ ਮਿੱਟੀ ਆ ਤਾਂ ਵਾਧੂ ਆ ਹੁਣ। ਉੱਚਾ ਵੀ ਬਥੇਰਾ ਫਿਰ ਨੀ ਤੇ ਹਨਾ।
ਹੂੰ ਹੂੰ
ਹੂੰ, ਉੱਚਾ ਬਥੇਰਾ।
ਪੱਧਰੀ ਉਹਦੇ ਪਤਾ ਲੱਗਣਾ, ਹਾਲੇ ਤਾਂ ਖਾਦਾ ਸਮਾਨ ਪਿਆ ਉਰੇ।
ਹੂੰ,
ਸੈਟਿੰਗ ਹੋਣੀ ਦੀ ਤੇ ਚੀਜ਼ਾਂ ਬਣਨੀਆਂ ਫੇਰ ਪਤਾ ਲੱਗਣਾ।
ਹੂੰ ਇੱਟ ਉੱਟ ਜੀ ਗੇਟ ਥੱਲੇ ਇੱਟ ਲਵਾ ਦੇਣੀ ਮੈਂ।
ਮੈਂ ਬਾਬਾ ਵੀ ਪੁੱਛ ਗਿਆ ਭਾਈ।
ਹੋਰ ਕਿੱਦਾਂ ਹੋਰ ਲਾ ਲਈ?
ਆਪ
ਉਹ ਕੁੰਡੀਆਂ ਹੀ ਆ ਮੇਰੇ ਕੋਲ, ਮੈਂ ਲਿਆਉਂਗਾ ਥੋੜ੍ਹੀਆਂ।
ਕੁੰਡੀਆਂ ਲਿਆਂਦੀਆਂ।
ਹੋ ਗਿਆ ਬੰਦਾ ਮਲਕੀਤ ਲੱਗ ਜਾਣਾ
ਮੈਂ ਵਧੀਆ ਜੀ। ਧਾਨ ਬਸ ਡੇਢ ਕਿੱਲਾ ਰਹਿ ਗਿਆ ਮੱਕੀ ਵਾਲਾ ਬਸ, ਬਾਕੀ ਤਾਂ ਲੱਗ ਗਏ ਸਾਰੇ। ਬਾਕੀ ਨਿਬੜ ਗਿਆ ਕੰਮ। ਗਰਮੀ ਉਹ ਬਹੁਤ ਆ ਸਾਲੀ, ਹਾਲ ਤਾਂ ਬੱਸ ਕਰਾਈ ਪਈ ਹੈ।
ਹੂੰ
ਭੈਣ ਜੋ ਹੁਣ ਖਰਚਾ ਅੱਗੇ ਨਾਲ ਮਕਾਨ ਦਾ, ਜਿਵੇਂ ਕੋਠੀ ਵੇਚ ਬਹੁਤ ਖਰਚਾ।
ਲੈ ਬਹੁਤ ਖਰਚਾ ਹੁੰਦਾ ਹੁਣ ਤਾਂ, ਧੂੰਆਂ ਕੱਢ ਦਿੰਦਾ
ਜੇ ਉਹ ਇਹਦਾ ਟੈਂਪਰੇਰੀ ਕੰਮ ਕਰਨਾ ਫਿਰ ਤਾਂ ਜਿੱਦਾਂ ਮਰਜ਼ੀ ਕਰਨਾ, ਫਿਰ ਤਾਂ ਫਿਰ ਉਹਦਾ ਫਾਇਦਾ ਕੋਈ ਨਹੀਂ।
ਇਹ ਤਾਂ ਜਿੱਕਣਾ ਮਰਜ਼ੀ ਕਰ ਲਾ।
ਮੂਹਰੇ ਕਰੀ ਜਾਓ, ਪਿੱਛੇ ਕਰੀ ਜਾਂਦੇ ਆ। ਹਾਂ, ਅਸੀਂ ਕੰਧ ਕਰੀ ਉੱਥੇ ਜਦੋਂ ਇਹਨਾਂ ਨੇ ਮੁੜਿਆ ਨਾ, ਇਹਨਾਂ ਸਾਨੂੰ ਜਵਾਬ ਦੇ ਦਿੱਤਾ, ਫਿਰ ਤਾਂ ਲੈ ਲਿਆ ਅਸੀਂ ਕੰਧ ਕਰਤੀ ਗੁਰਮੇਲ ਨੇ।
ਆਹੋ ਠੀਕ ਹੈ ਗੱਲ।
ਮੈਂ ਇਹਨੂੰ ਰਾਤ ਨੂੰ ਕਿਹਾ ਗੁਰਮੇਲ ਨੂੰ, ਮੈਂ ਕਿਹਾ ਗੁਰਮੇਲ ਇੱਥੇ ਇੱਥੇ ਨਾ ਪਈ। ਕਹਿੰਦਾ ਕਾਹਦੇ? ਮੈਂ ਗਿਰ ਜਾਣੀ ਆ। ਤੈਨੂੰ ਤੈਨੂੰ ਕਿਆ ਪਤਾ? ਕਹਿੰਦਾ ਦਸ ਦਿਨ ਤਾਂ ਹੋਇਆ ਕਰੀ ਨੂੰ, ਅਸੀਂ ਅੰਦਰ ਰੋਟੀ ਖਾਂਦੇ ਗਿਰ ਗਈ। ਅੱਛਾ, ਜਦ ਫਿਰ ਕਲੇਮ ਲੈ ਲਿਆ ਮੈਂ ਉਹਦੇ, ਕਲੇਮ ਵਾਲੇ ਆ ਗਏ ਤੇ ਦੂਏ ਦੀ ਦਿਨ ਫਿਰ ਕਲੇਮ ਲੈ ਲਿਆ ਮੈਂ।
ਹੂੰ, ਅੱਛਾ,
ਜੇ ਸ਼ੀਰੇ ਦਾ ਲੰਬੜਦਾਰ ਨਾਲ
ਹੁਣ ਤਾਂ ਬੀਮਾ ਦਾ ਬਹੁਤ ਫਰਕ ਹੈ, ਇਹ ਨਹੀਂ ਕੰਧ ਹਿੱਲਣ ਦਿੰਦੇ।
ਹੂੰ ਬੀਮ
ਜਾਂ ਬੀਮ ਪੈ ਗਿਆ ਨਾ, ਇਹ ਕੰਧ ਨਹੀਂ ਹਿੱਲਣ, ਘੁੱਟ ਰੱਖਦੇ ਬਸ।
ਮੈਂ ਤਾਂ ਖਰਚਾ ਪਿਆ ਹੋ ਜਾਵੇ।
ਖਰਚਾ ਪਿਆ ਹੋਵੇ ਵਧੀਆ ਹੈ।
ਹਾਂ ਹਾਂ ਹਾਂ,
ਕੰਧ ਨੂੰ ਫੜ ਲੈਂਦੇ ਆ।
ਖਰਚਾ ਤਾਂ ਹੈਗਾ,
ਹਾਂ, ਨਹੀਂ ਆਏ ਹੁਣ ਤੂੰ ਆਹ ਤੇਰੇ ਬੀਮ ਖੜੇ ਹੋਗੇ
ਦੁਬਾਰਾ ਕਰਨੀ ਔਖੀ ਆ,
ਹੂੰ
ਤਾਂ ਮੰਨ ਕੇ ਚੱਲ ਵੀ ਲੈਂਟਰ ਲਾਉਣਾ ਉਰੇ, ਜਾਂ ਮਰਜ਼ੀ ਲਾ
ਹੂੰ
ਕੁਛ
ਦੇ ਤੂੰ, ਜਿੱਦਾਂ
ਜਿੱਦਾਂ ਮਰਜ਼ੀ ਲਾ ਲਾ।
ਕੁਛ ਕਰ ਲੈ ਪਰ ਤਾਂ
ਮਰਜ਼ੀ ਲਾ ਦੇ।
ਨਹੀਂ ਨਹੀਂ ਫੇਰ ਦੇ
ਕੁਛ ਮਰਜ਼ੀ ਕਰ ਲੈ ਯਾਰ, ਪੱਕਾ ਕੰਮ ਆ ਇਹ,
ਨਹੀਂ ਫੇਰ ਢੇੜ ਥੱਲੇ ਨਹੀਂ ਫੇਰ ਕੱਢ ਇਹਨੂੰ।
ਉਹਨਾਂ ਦੇ ਉਹਨਾਂ ਦੇ ਕੁਛ ਨਹੀਂ ਤਾਂ ਉੱਥੇ
ਦੁਬਾਰਾ ਕਰਨੀ ਔਖੀ ਆ,
ਹੂੰ, ਹੋਰ
ਉਹਨਾਂ ਦੇ ਕੰਧ ਗਿਰ ਨਹੀਂ ਗਈ ਉਹ,
ਦੁਬਾਰਾ ਨਹੀਂ ਹੁੰਦੀ ਹੈਗੀ।
ਲੈ ਦੁਬਾਰਾ ਜਿਹੜੇ ਇੱਟਾਂ ਕੱਢੂ ਸਾਰੇ ਤੇ ਰੋੜੇ ਬਣ ਜਾਣੇ।
ਉਹਨਾਂ ਦੇ ਰੋੜੇ ਹੀ ਬਣੇ ਪਏ ਉੱਥੇ ਜਿਹੜੀ ਗਿਰੀ ਕੰਧ, ਨਾਲੇ ਮਿੱਟੀ ਖੜ ਗਈ ਸਾਰੀ ਉਹ,
ਬਸ ਫੇਰ ਦੇਖ ਲੈ ਹੁਣ
ਕਿਹਦੀ
ਨਾਲੇ
ਆਹ ਉਹਦੀ ਭੂਰੇ
ਉਹਦੀ? ਹਾਂ,
ਜਿਹੜਾ ਬੀਮ ਸਾ ਬੀਮ।
ਪੱਕਾ ਕੰਮ ਆ ਵੀਰ ਦਾ, ਪੱਕਾ ਕੰਮ ਆ ਬਾਈ।
ਹੋਰ
ਤਾਂ ਇਹਦੇ ਲਪਾਈ ਕਰੀ ਨਹੀਂ, ਸੀਮਿੰਟ ਨਿਕਲ ਜਾਂਦਾ ਕਹਿੰਦੇ ਚੋਂ ਆਲੀਆਂ ਜੀ
ਹੋਰ
ਨਾਲ ਪਾਈ ਵੀ ਜ਼ਰੂਰੀ ਆ।
ਨੂੰ। ਹੂੰ
ਉਹ ਕਰਾ ਲਿਆ ਜਿਹੜਾ ਕਰਾ
ਹਾਂ, ਨਟ ਪਾਤੇ ਉੱਥੇ,
ਕਰਾ ਟੁੱਟ ਗਿਆ ਉਹਦਾ
ਉਹ ਆ ਫਸ ਗਿਆ ਥੱਲੇ ਯਾਰ ਫਰਸ਼ ਦੇ,
ਫਰਸ਼।
ਚੱਲ ਤੇ ਟੁੱਟਦੇ ਹੀ ਰਹਿੰਦੇ ਆ।
ਫਰਸ਼ ਮਾ ਐਡਾ ਐਡਾ ਉਹ ਤਾਂ ਸਰੀਏ ਪਹਿਲਾਂ ਸ਼ੈੱਡ ਕਰਕੇ ਪਾਏ ਹੋਏ ਵਿੱਚ।
ਉਹ ਸ਼ੈੱਡ ਵਾਲੇ ਖੜੇ ਹੋਣੇ।
ਹਾਂ, ਉਹ ਵਿੱਚ ਫਸ ਗਿਆ, ਪਿੱਛੇ ਨੂੰ ਕਰਤਾ ਉਹਨੇ। ਕੱਲ੍ਹ ਨੂੰ ਕਰੂੰਗਾ ਪੱਧਰੀ ਮਿੱਟੀ, ਨਾਲੇ ਤੇ ਜਾਨੇ ਰੱਖ ਦੂੰਗਾ ਉੱਪਰ।
ਹੋਰ ਕੀ, ਠੀਕ ਆ। ਆਹ ਤਾਂ ਜਗ੍ਹਾ ਸਾਫ਼ ਚਾਹੀਦੀ ਯਾਰ।